ਬਹੁਤ ਸਾਰੀਆਂ ਮਹਿੰਗਾਈ ਹਰ ਖੇਤਰ ਦੇ ਵਿੱਚ ਹੋਈ ਆ, ਖਾਸ ਤੌਰ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ। ਤੇ ਜੇ ਤੁਸੀਂ ਨੋਟਿਸ ਕੀਤਾ ਹੋਊਗਾ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚੋਂ ਜਿਹੜਾ Olive Oil ਆ, ਕੁਕਿੰਗ ਆਇਲ ਆ, ਇਹਦੇ ਉੱਤੇ ਬਹੁਤ ਵੱਡਾ ਅਸਰ ਪਿਆ ਇਸ ਚੀਜ਼ ਦਾ, ਮਹਿੰਗਾਈ ਦਾ। ਬਾਕੀ ਸਾਰੀਆਂ ਜਿੰਨੇ 'ਚ ਵਾਧਾ ਹੋਇਆ, ਇਹਦੇ 'ਚ ਤੋਂ ਕਈ ਗੁਣਾ ਜ਼ਿਆਦਾ ਵਾਧਾ ਹੋਇਆ ਤੇ ਹਜੇ ਤੱਕ ਵੀ ਉਹ ਵਾਧਾ ਥੱਲੇ ਨਹੀਂ ਆ ਰਿਹਾ, ਉਹ ਪਿੱਛੇ ਨੂੰ ਨਹੀਂ ਗਿਆ, ਅੱਗੇ ਨੂੰ ਹੀ ਜਾ ਰਿਹਾ। ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਗਲੋਬਲ ਸ਼ਾਰਟੇਜ ਆ Olive Oil ਦੀ, ਇਹਦੀ ਸਪਲਾਈ ਦੇ ਵਿੱਚ ਕਮੀ ਆ। ਜਿਹੜੇ ਹੁਣ ਬਹੁਤ ਸਾਰੇ ਕਿੰਨੇ ਰੈਸਟੋਰੈਂਟਸ ਨੇ ਜਿਹੜੇ ਇਹਨੂੰ ਯੂਜ਼ ਕਰਦੇ ਆ ਵੈਨਕੂਵਰ ਦੇ ਵਿੱਚ, ਉਹ ਕੁਝ ਨਹੀਂ ਕਰ ਸਕਦੇ। Olive Oil ਨੂੰ ਸਬਸਟੀਟਿਊਟ ਨਹੀਂ ਕੀਤਾ ਜਾ ਸਕਦਾ, ਇਹਨੂੰ ਕਿਸੇ ਹੋਰ ਚੀਜ਼ ਨਾਲ ਤੁਸੀਂ ਰਿਪਲੇਸ ਨਹੀਂ ਕਰ ਸਕਦੇ। ਇਹਦਾ ਟੇਸਟ ਇਹਦਾ ਟੇਸਟ ਹੁੰਦਾ ਤੇ ਇਹਦੇ ਕਰਕੇ ਲੋਕਾਂ ਨੇ ਰੈਸਟੋਰੈਂਟਸ ਦੇ ਵਿੱਚ ਮੈਨਿਊ ਦੇ ਉੱਤੇ ਜਿਹੜੀਆਂ ਕੀਮਤਾਂ ਆ ਉਹ ਵਧਾ ਦਿੱਤੀਆਂ ਕਿ ਤੁਸੀਂ ਕਿਉਂਕਿ ਇਹਦਾ ਨੋਟਿਸੇਬਲ ਡਿਫਰੈਂਟ ਟੇਸਟ ਹੁੰਦਾ ਆ, ਇਸ ਕਰਕੇ ਉਹਨਾਂ ਨੇ ਆਪਣੇ ਜਿਹੜੇ ਮੈਨਿਊ ਪ੍ਰਾਈਸਿਸ ਨੇ ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ। ਇਹਦਾ ਹੁਣ ਸਾਡੇ ਵੱਸ 'ਚ ਨਹੀਂ ਆ ਇਹ, ਕਿਉਂਕਿ ਜਿਹੜੀ ਆ ਮੈਡੀਟੇਰੀਅਨ ਕੰਟਰੀ ਦੇਸ਼ ਨੇ ਉਹਨਾਂ ਦੇ ਵਿੱਚ ਸ਼ਾਰਟੇਜ ਆ ਆਇਲ ਪ੍ਰੋਡਕਸ਼ਨ ਦੀ, ਖਾਸ ਤੌਰ ਤੇ ਸਪੇਨ ਦੇ ਵਿੱਚ ਜਾਂ ਉੱਥੇ ਇਟਲੀ ਜਾਂ ਹੋਰ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਸਪੇਨ, ਉੱਥੇ Olive Oil produce ਨਹੀਂ ਹੋ ਰਿਹਾ। ਮਾਰਚ 2024 ਦੇ ਵਿੱਚ ਐਵਰੇਜ ਅਸੀਂ $16 ਤੇ 32 ਸੈਂਟ 1 ਲੀਟਰ Olive Oil ਦੇ ਪੇ ਕਰ ਰਹੇ ਹਾਂ, ਜਿਹੜਾ ਕਿ $14 30 ਸੈਂਟ ਜਨਵਰੀ ਦੇ ਵਿੱਚ ਸੀ ਤੇ $6 3 ਸਾਲ ਪਹਿਲਾਂ ਸੀ। ਸੋ $6 ਤੋਂ ਇਸ ਵੇਲੇ $16.32, $16.32 ਜਿਹੜੇ ਇਸ ਵੇਲੇ $16 ਤੇ 32 ਸੈਂਟ ਹੋ ਚੁੱਕੇ। ਤੁਸੀਂ ਦੇਖ ਲਓ ਵੀ ਇਹਦਾ ਕਾਰਨ ਇੱਕੋ ਹੀ ਆ ਕਿ ਉੱਥੇ ਇਹਦੀ ਪ੍ਰੋਡਕਸ਼ਨ ਨਹੀਂ ਹੋ ਰਹੀ। ਇਹਦੀ ਪ੍ਰੋਡਕਸ਼ਨ ਦੇ ਵਿੱਚ ਕਿਤੇ ਨਾ ਕਿਤੇ, ਔਰ ਐਕਸਪਰਟ ਇਹ ਵੀ ਕਰਦੇ ਆ ਕਿ ਪ੍ਰੋਡਕਸ਼ਨ ਜਿਹੜਾ ਇਸ਼ੂ ਇਹਦਾ ਹੈਗਾ ਉਹ ਇਹ ਕਈ ਸਾਲਾਂ ਤੱਕ ਰਹਿਣਾ, ਇੱਕ ਉਹ ਫਸਲ ਤੇ ਜਦੋਂ ਹੋਣੀ ਉਦੋਂ ਹੀ ਹੋਣੀ ਆ ਨਾ। ਸੋ ਰੈਸਟੋਰੈਂਟਸ ਜਿਹੜੇ ਆ ਉਹ ਇਹ ਵੀ ਦੇਖ ਰਹੇ ਆ ਕਿ ਕੋਈ ਜਿਹੜੇ ਸਸਤੇ Olive Oil ਨੇ ਉਹ ਵੀ ਹੋ ਸਕਦਾ ਕਿ ਮਿਲਾਵਟ ਵਾਲੇ ਜਾਂ ਕੋਈ ਹੋਰ ਜਾਂ ਜਿਹੜੇ ਪਿਓਰ ਜਾਂ ਕੋਈ ਹੋਰ ਉਹ ਨਾ ਹੋਣ ਤੇ ਉਹ ਮਿਲਾਵਟ ਕਰਕੇ ਤੁਹਾਨੂੰ ਦੇ ਸਕਦੇ ਆ। ਤੇ ਸੋ ਇਹ ਕੁਦਰਤੀ ਤੌਰ ਦੇ ਉੱਤੇ ਇੱਕ ਇੰਡੀਕੇਟਰ ਆ, ਸ਼ਾਰਟੇਜ ਹੈਗੀ ਆ, ਗਲੋਬਲ ਸ਼ਾਰਟੇਜ Olive Oil ਦੀ ਕਲੀਅਰਲੀ। ਤੇ ਜਿਹੜੇ ਓਲਿਵ ਜਿਹੜੇ ਇਹਦਾ ਕਾਰਨ ਇਹ ਹੈ ਕਿ ਕੁਆਲਿਟੀ ਇਹਦੀ ਹੁਣ ਮੈਟਰ ਕਰਦੀ ਹੈ ਕਿ ਤੁਸੀਂ ਕੁਆਲਿਟੀ ਨਾਲ ਕਿੱਥੇ ਕਿੱਥੇ ਤੱਕ ਇਹਦਾ ਕੰਪਰੋਮਾਈਜ਼ ਕਰ ਸਕਦੇ ਆ। ਦੂਜਾ ਓਵਰਆਲ ਇਹਦੀ ਕਹਿ ਲਓ ਤੁਸੀਂ ਸ਼ਾਰਟੇਜ ਆ। ਇਹਦੀ ਜਿਹੜੀ ਓਲਿਵ ਦੀ ਕਲਟੀਵੇਸ਼ਨ ਹੁੰਦੀ ਆ ਪ੍ਰਾਇਮਰੀਲੀ ਇਹ ਮੈਡੀਟੇਰੀਅਨ ਜਿਹੜੀਆਂ ਕੰਟਰੀਜ਼ ਨੇ, ਜਿਹਨਾਂ 'ਚ ਸਪੇਨ, ਇਟਲੀ, ਗ੍ਰੀਸ, ਟਰਕੀ ਇਹ ਆਉਂਦੇ ਆ।
ਇਹ ਬਿਲਕੁਲ ਸਹੀ ਕਲਾਈਮੇਟ ਆ ਇਹਦੇ olive trees ਦੇ ਲਈ, ਜਿਹਦੇ ਉੱਤੇ olives ਲੱਗਦੇ ਆ ਤੇ ਜਿਹਦਾ ਬਾਅਦ ਦੇ ਵਿੱਚ ਇਹ olive ਬਣਾਉਂਦੇ ਆ। ਇਹਨੂੰ ਫਿਰ ਹਾਰਵੈਸਟ ਕਰਦੇ ਆ ਸਾਲ ਦੇ ਵਿੱਚ ਇੱਕ ਵਾਰੀ, ਤੇ ਯੂਜ਼ਲੀ ਫਾਲ ਦੇ ਵਿੱਚ ਇਹਨੂੰ ਹਾਰਵੈਸਟ ਕੀਤਾ ਜਾਂਦਾ ਆ। ਤੇ ਜਿਹੜਾ ਇਹਨੂੰ ਮੈਨੂਅਲ ਤੇ ਜਾਂ ਮਕੈਨੀਕਲ ਦੋਵਾਂ ਤਰੀਕਿਆਂ ਦੇ ਨਾਲ ਇਹਨੂੰ ਕਰਦੇ ਆ, ਫਿਰ ਇਹਦੀ ਐਕਸਟ੍ਰੈਕਸ਼ਨ ਕਰਦੇ ਆ, ਉਹਦੇ ਵਿੱਚੋਂ ਤੇਲ ਕੱਢਦੇ ਆ olives ਦੇ ਵਿੱਚ, ਉਹਨੂੰ ਕ੍ਰਸ਼ ਕਰਕੇ ਉਹਦੀ ਪੇਸਟ ਬਣਾ ਕੇ ਫਿਰ ਉਹਨੂੰ ਪੇਸਟ ਨੂੰ ਜਿਹੜਾ ਆਇਲ ਸੈਪਰੇਟ ਕਰਦੇ ਆ ਉਹਦੇ ਵਿੱਚੋਂ ਸੋਲਿਡ ਮਟੀਰੀਅਲ ਵਾਟਰ ਦੇ ਨਾਲ। ਤੇ ਫਿਰ ਜਿਹੜਾ ਇਹ ਕਈ ਉਹਨਾਂ ਦੇ ਟ੍ਰੈਡੀਸ਼ਨਲ ਪ੍ਰੈਸ਼ਰ ਦੇ ਮੈਥਡ ਆ ਜਿਹਦੇ ਨਾਲ ਉਹ ਇਹਦਾ ਤੇਲ ਕੱਢਦੇ ਆ। ਇਹ ਕਈ ਤਰ੍ਹਾਂ ਦਾ ਹੁੰਦਾ, ਪਰ ਹੁਣ ਇਹਦੀ ਸ਼ੋਰਟੇਜ ਜਿਹੜੀ ਪਿਛਲੇ ਸਮੇਂ ਦੇ ਵਿੱਚ ਸੀਗੀ ਤੇ ਆਉਣ ਵਾਲੇ ਲੰਬੇ ਸਮੇਂ ਦੇ ਵਿੱਚ ਕਲਾਈਮੇਟ ਚੇਂਜ ਕਰਕੇ ਉੱਥੇ ਸਮੱਸਿਆ ਆਈ ਹੈ ਤੇ ਇੱਥੇ olive oil ਹਜੇ ਹੋਰ ਸਮਾਂ ਜਿਹੜਾ ਉਹ ਮਹਿੰਗਾ ਦੱਸਿਆ ਜਾ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'Channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।